ਅਕਸਰ ਰੂਟੀਨ ਦੇ ਵਿੱਚ ਸੁਣਿਆ ਜਾਂਦਾ ਹੈ ਕਿ ਸ਼ੇਅਰ ਚੜ੍ਹ ਗਏ, ਸ਼ੇਅਰ ਡਿੱਗ ਗਏ, ਕਹਿਣ ਦਾ ਭਾਵ ਕਿ ਪਰੰਤੂ ਹੁਣ ਇੱਕ ਵੱਖਰੀ ਤਰ੍ਹਾਂ ਦਾ ਸਟਾਕ ਮਾਰਕੀਟ ਜਿਹੜਾ ਘਪਲਾ ਹੈ ਉਹ ਸਾਹਮਣੇ ਆਇਆ। ਵੱਡੇ ਪੱਧਰ ਉੱਤੇ ਲੱਖਾਂ ਕਰੋੜਾਂ ਦਾ ਇਹ ਮਾਮਲਾ ਉਹ ਰਾਹੁਲ ਗਾਂਧੀ ਹੋਰਾਂ ਵੱਲੋਂ ਅੱਜ ਖੋਲ੍ਹਿਆ ਗਿਆ। ਕਹਿਣ ਦਾ ਭਾਵ ਕਿ ਪ੍ਰਧਾਨ ਮੰਤਰੀ Narendra Modi ਦੀ ਜਿਹੜਾ ਤੀਜਾ ਕਾਰਜਕਾਲ ਹੈ ਉਹਦਾ ਸਹੁੰ ਚੁੱਕ ਸਮਾਗਮ ਜਿਹੜਾ ਅਜੇ ਤੈਅ ਹੋ ਰਿਹਾ ਹੈ, ਉਸ ਤੋਂ ਪਹਿਲਾਂ ਇਹ ਘਪਲੇ ਨੇ ਸਿਰ ਚੁੱਕ ਲਿਆ ਹੈ। ਇਸ ਉੱਤੇ ਜਿੱਥੇ ਚਰਚਾ ਹੋਣ ਵਾਲੀ ਹੈ, ਨਾਲ ਦੂਜੇ ਬੰਨੇ Punjab ਦੀ ਜੇਕਰ ਗੱਲ ਕਰ ਲਈਏ, ਖੇਤਰੀ ਪਾਰਟੀ ਵਜੋਂ ਸ਼੍ਰੋਮਣੀ ਅਕਾਲੀ ਦਲ ਨੇ ਇਸ ਚੋਣ ਪਿੜ ਦੇ ਵਿੱਚ ਦਸਤਕ ਦਿੱਤੀ, ਪਰੰਤੂ ਵੋਟਰਾਂ ਨੇ ਸਹਿਯੋਗ ਨਹੀਂ ਦਿੱਤਾ। ਕਿਉਂ ਨਹੀਂ ਦਿੱਤਾ? ਅਜਿਹੇ ਸਾਰੇ ਮਾਮਲੇ ਸੰਬੰਧੀ ਖਾਸ ਤੌਰ ਤੇ ਸਾਡੇ ਨਾਲ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਵੱਡੇ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਜੀ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਸੇਖੋਂ ਸਾਹਿਬ ਤੁਹਾਡਾ ਸਵਾਗਤ, welcome.
Thank you ਜੀ।
ਡਾਕਟਰ ਸਾਹਿਬ, ਸਟਾਕ ਮਾਰਕੀਟ ਕਹਿਣ ਦਾ ਭਾਵ ਕਿ ਅਕਸਰ ਹੀ ਰੂਟੀਨ ਦਾ ਇਹ ਇੱਕ ਸ਼ਬਦ ਸੁਣਿਆ ਜਾਂਦਾ ਹੈ ਕਿ ਸ਼ੇਅਰ ਮਾਰਕੀਟ ਚੜ੍ਹ ਗਈ, ਡਿੱਗ ਗਈ, ਧੜੰਮ ਡਿੱਗ ਗਈ, ਅਜਿਹੇ ਸ਼ਬਦ। ਪਰੰਤੂ ਇਸ ਚੋਣ ਪਿੜ ਦੇ ਵਿੱਚ ਸ਼ੇਅਰ ਮਾਰਕੀਟ ਇੱਕ ਵੱਖਰੀ ਤਰ੍ਹਾਂ ਦੀ ਇੱਕ ਕਹਾਣੀ, ਇੱਕ ਬਾਤ ਪਾਉਂਦੀ ਰਹੀ ਹੈ, ਜਿਸ ਦਾ ਖੁਲਾਸਾ ਅੱਜ ਰਾਹੁਲ ਗਾਂਧੀ ਹੋਰਾਂ ਵੱਲੋਂ ਖੋਲ੍ਹਿਆ ਗਿਆ। ਕਹਿਣ ਦਾ ਭਾਵ ਕਿ ਸਟਾਕ ਮਾਰਕੀਟ ਦਾ ਇੱਕ ਵੱਡਾ ਘਪਲਾ। ਅਸਲ ਦੇ ਵਿੱਚ ਡਾਕਟਰ ਸਾਹਿਬ ਉਹ ਘਪਲਾ ਹੈ ਕੀ ਹੈ ਤੇ ਕੀ ਆਪਾਂ ਦੇਖ ਸਕਦੇ ਹਾਂ ਕਿ ਇਸ ਘਪਲੇ ਦੇ ਪਿੱਛੇ ਮਨਸਾ ਕੀ ਸੀ, ਕਿਹਦੀ ਸੀਗਾ? ਜੀ ਡਾਕਟਰ ਸਾਹਿਬ।
ਇਹ ਤਾਂ ਗੱਲ ਬਹੁਤ ਪਹਿਲੇ ਦਿਨ ਤੋਂ ਕਲੀਅਰ ਹੋ ਗਈ ਸੀ ਕਿ ਅਸਲ ਦੇ ਵਿੱਚ ਸ਼ੇਅਰ ਮਾਰਕੀਟ ਜਿਹੜੀ ਹੈਗੀ ਧੰਦਾ ਹੈ, ਔਰ ਧੰਦਾ ਉਹਨਾਂ ਲੋਕਾਂ ਦਾ ਹੈਗਾ ਕਿ ਜਿਹੜੇ ਲੋਕ ਬਾਜ਼ਾਰ ਦੇ ਵਿੱਚ ਰਾਤੋਂ ਰਾਤ ਅਮੀਰ ਹੁੰਦੇ ਆ ਜਾਂ ਰਾਤੋਂ ਰਾਤ ਦੂਸਰਿਆਂ ਨੂੰ ਜਿਹੜਾ ਉਹ ਗਰੀਬ ਕਰ ਦਿੰਦੇ ਆ।
ਜੀ।
ਆਮ ਤੌਰ ਤੇ ਤੁਸੀਂ ਦੇਖੋ ਜਿਹੜੇ ਸਧਾਰਨ ਲੋਕ ਹੈਗੇ ਆ, ਜੇ ਕੋਈ ਖੇਤੀ ਕਰਦਾ ਵਾ ਉਹਨੂੰ 6 ਮਹੀਨਿਆਂ ਬਾਅਦ ਉਹਦੀ ਫਸਲ ਆਉਂਦੀ ਆ, ਕੋਈ ਨੌਕਰੀ ਕਰਦਾ ਵਾ ਉਹਨੂੰ ਮਹੀਨੇ ਬਾਅਦ ਜਿਹੜੀ ਉਹਨੂੰ ਤਨਖਾਹ ਮਿਲਦੀ ਆ, ਜਾਂ ਕੋਈ ਮਜ਼ਦੂਰ ਵਾ ਉਹਨੂੰ 10-15 ਦਿਨਾਂ ਬਾਅਦ ਮਿਲਦੀ। ਇਹ ਦੁਨੀਆ ਹੀ ਵੱਖਰੀ ਆ, ਪਰ ਇਹ ਸਾਰੀ ਦੁਨੀਆ ਮੈਨੀਪੂਲੇਸ਼ਨ ਦੇ ਉੱਤੇ ਬੈਠੀ ਆ।
ਹੂੰ
ਇਹ ਸਾਰੀ ਜਿਹੜੇ ਜਿਹੜੇ ਇਹਦੇ ਵਿੱਚ ਜੁੜੇ ਹੋਏ ਲੋਕ ਵਾ, ਚਾਹੇ ਉਹ ਜਿਹੜੇ ਜਿਹਨਾਂ ਦੀਆਂ ਕੰਪਨੀਆਂ ਹੈਗੀਆਂ ਵਾ, ਜਿਹੜੇ ਜਿਹੜੇ ਹੋਰ ਲੋਕ ਜਿਹੜੇ ਹੈਗੇ ਜਿਹੜੇ ਮੈਨੇਜ ਕਰਦੇ ਆ, ਉਹ ਸਾਰੇ ਲੋਕ ਜਿਹੜੇ ਹੈਗੇ ਆ ਉਹ ਇੱਕ ਉਹਨਾਂ ਦੀ ਵੱਖਰੀ ਦੁਨੀਆ ਹੈ। ਔਰ ਇਹਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਖਾਸ ਕਰਕੇ ਜਿਹੜੇ ਪੈਸੇ ਲੋਕ ਕਰਦੇ ਆ, ਉਹਨਾਂ 'ਚ ਬਹੁਤ ਵੱਡੀ ਪੱਧਰ ਤੇ ਸਧਾਰਨ ਲੋਕ ਹੁੰਦੇ ਆ, ਤੋ ਆਪਣੇ ਤਰੀਕੇ ਨਾਲ ਮੈਨੀਪੂਲੇਸ਼ਨ ਕਰਦੇ ਆ। ਔਰ ਕਿਉਂਕਿ ਕਾਰਪੋਰੇਟੇਸ਼ਨ ਹੋ ਗਈ ਆ, ਰਾਜਨੀਤੀ ਦੀ ਕਾਰਪੋਰੇਟੇਸ਼ਨ ਹੋ ਗਈ ਆ, ਤੁਸੀਂ ਦੇਖਿਆ ਹੋਣਾ ਰਾਤੋਂ ਰਾਤ ਅਡਾਨੀ ਸਾਹਿਬ ਜਿਹੜੇ ਸੀਗੇ ਉਹ ਪਿਛਲੇ ਦਿਨਾਂ ਦੇ ਵਿੱਚ ਏਸ਼ੀਆ ਦੇ ਪਹਿਲੇ ਨੰਬਰ ਤੇ ਪਹੁੰਚ ਗਏ, ਇਸੇ ਤਰੀਕੇ ਨਾਲ ਹੋਰ ਦੁਨੀਆ ਦੇ 10ਵੇਂ ਨੰਬਰ ਤੇ ਪਹੁੰਚ ਗਏ, 11ਵੇਂ ਨੰਬਰ ਤੇ ਪਹੁੰਚ ਗਏ। ਕਿਹੜਾ ਇਹਨਾਂ ਕੋਲ ਤੰਤਰ ਹੈਗਾ ਕਿ ਜਿਹਦੇ ਨਾਲ ਸਾਰਾ ਜਿਹੜਾ ਇੱਕਦਮ ਇਹਨਾਂ ਦੀ ਇੰਨੀ ਵੈਲਥ ਵੱਧਦੀ ਆ? ਇਹ ਅਸਲ ਦੇ ਵਿੱਚ ਇਹ ਸ਼ੇਅਰ ਬਾਜ਼ਾਰ ਹੀ ਹੈਗਾ। ਤੋ ਇਹ ਬਹੁਤਾ ਜਿਹੜਾ ਚਲੋ ਜਿਹੜੇ ਤੁਸੀਂ ਕਿਹਾ ਵੀ ਨਾਰਮਲ ਹੈ, ਪਰ ਇਹਦੇ ਤੇ ਅਬਨੋਰਮਲ ਹੋਈ ਵੀ ਜਿਹਨੂੰ ਪਤਾ ਸੀਗਾ ਕਿ ਅਸੀਂ ਜਿਹੜਾ ਹੈਗਾ ਇਹ ਇਲੈਕਸ਼ਨ ਹਾਰ ਰਹੇ ਹਾਂ, ਔਰ ਜਿੱਦਾਂ ਉਹਨਾਂ ਨੇ ਕਿਹਾ ਕਿ ਇਹ ਸਭ ਨੂੰ ਪਤਾ ਲੱਗ ਗਿਆ ਸੀ ਕਿ ਜਿਸ ਤਰੀਕੇ ਨਾਲ BJP ਨੂੰ ਰੈਜ਼ਿਸਟੈਂਸ ਹੋ ਰਹੀ ਸੀ ਜਾਂ ਲੋਕਾਂ ਨੂੰ BJP ਨੂੰ ਰਿਸਪੌਂਡ ਨਹੀਂ ਸੀ ਕਰ ਰਹੇ, ਤੇ ਉਹਨਾਂ ਨੇ ਕਿਉਂਕਿ ਸ਼ੇਅਰ ਬਾਜ਼ਾਰ ਦੇ ਵਿੱਚ ਬਹੁਤ ਲੋਕ ਉਹੀ ਲੱਗੇ ਆ ਜਿਹੜੇ ਖਾਸ ਕਰਕੇ ਵੱਡੇ ਵੱਡੇ ਇਹਨਾਂ ਦੇ ਬਿਜ਼ਨਸਮੈਨ ਆ, ਦੋਸਤ ਆ, ਬਰੋਕਰ ਆ। ਹੁਣ ਗੁਜਰਾਤ ਤੇ ਸਾਰਾ ਧੰਦੇ ਵਾਲੇ ਲੋਕਾਂ ਦੇ ਨਾਲ ਹੀ ਜੁੜਿਆ ਹੈਗਾ।
ਹੂੰ ਹੂੰ ਜੀ ਜੀ ਜੀ
ਤੋਂ ਫਿਰ ਇਹ ਜਿਹੜਾ ਸਾਰਾ ਖੇਲਾ ਖੇਲਿਆ, ਸਭ ਤੋਂ ਵੱਡੀ ਇਹਦੀ ਆਬਜੈਕਸ਼ਨ ਵਾਲੀ ਗੱਲ ਉਹਨਾਂ ਨੇ ਇਹ ਕਹੀ ਆ ਕਿ ਜਦੋਂ ਇਹਨਾਂ ਨੂੰ ਪਤਾ ਸੀਗਾ ਕਿ ਇਹ 220 30 ਤੋਂ ਵੱਧ ਇਹਨਾਂ ਦੀਆਂ ਸੀਟਾਂ ਨਹੀਂ ਆ ਰਹੀਆਂ, ਆ ਰਹੇ ਆ, ਤੇ ਫਿਰ ਇਹਦੇ ਪਿੱਛੇ ਪ੍ਰਧਾਨ ਮੰਤਰੀ, ਜਿੱਦਾਂ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੇ ਵੀ ਕਿਹਾ ਵੀ 4 ਤਰੀਕ ਨੂੰ ਦੇਖੋਗੇ ਤੁਸੀਂ ਬਹੁਤ ਸਾਰੇ ਪੈਸੇ ਕਮਾਓਗੇ।
ਹੂੰ
ਇਹ ਜਿਹੜਾ ਹੋਮ ਮਿਨਿਸਟਰ ਉਹਨਾਂ ਨੇ ਵੀ ਇਹ ਗੱਲ ਕੀਤੀ, ਜਿਹੜੀ ਉੱਥੋਂ ਦੀ ਜਿਹੜੇ ਫਾਈਨਾਂਸ ਮਿਨਿਸਟਰ ਉਹਨਾਂ ਨੇ ਵੀ ਗੱਲ ਕੀਤੀ। ਇਹ ਇੱਕ ਕਿਸਮ ਦਾ ਲੋਕਾਂ ਨੂੰ ਉਹਨਾਂ ਨੇ ਉਹਦੇ ਵਿੱਚ ਜਿਹੜਾ ਕਹਿ ਦੋ ਵੀ ਇੰਟਰਵੀਨ ਕੀਤਾ, ਜਦੋਂ ਕਿ ਆਮ ਤੌਰ ਤੇ ਕਹਿੰਦੇ ਕਿ ਸ਼ੇਅਰ ਮਾਰਕੀਟ ਆਪਣੇ ਤੌਰ ਤੇ ਇੰਡੀਪੈਂਡੈਂਟ ਤੌਰ ਤੇ ਮਾਰਕੀਟ ਉਹ ਕੰਮ ਕਰਦੀ ਆ, ਔਰ ਇਹਨਾਂ ਨੇ ਵਿੱਚ ਲੋਕਾਂ ਨੇ ਇੱਕਦਮ ਉਹਦੇ ਵਿੱਚ ਹਿਊਜ ਜਿਹੜਾ ਸੀਗਾ ਖਰੀਦ ਫਰੋਖਤ ਕੀਤੀ। ਲੱਗਾ ਕਿ 4 ਤਰੀਕ ਨੂੰ ਬਹੁਤ ਜ਼ਿਆਦਾ ਜਿਹੜਾ ਉਹਦਾ ਸ਼ੇਅਰ ਚੜ੍ਹ ਜੂਗਾ, ਜੇ 10 ਰੁਪਏ ਲਾਓਗੇ ਤੇ ਤੁਹਾਨੂੰ ਹੋ ਸਕਦਾ 15 ਰੁਪਏ ਮਿਲ ਜਾਣ ਜਾਂ 12 ਰੁਪਏ ਮਿਲ ਜਾਣ।
ਹੂੰ
ਨਾਲ ਨਾਲ ਜਿਹੜੀਆਂ ਝੂਠੀਆਂ ਐਗਜ਼ਿਟ ਪੋਲ ਲੈ ਕੇ ਆਏ। ਜਿੱਦਣ ਤੁਸੀਂ ਦੇਖੋ ਇਲੈਕਸ਼ਨ ਸ਼ਾਮ ਨੂੰ ਖਤਮ ਹੋਈ ਆ ਤੇ 6:30 ਵਜੇ ਤੋਂ ਬਾਅਦ ਜਿਹੜੀ ਐਗਜ਼ਿਟ ਪੋਲ ਸ਼ੁਰੂ ਹੋਈ ਆ, ਕੋਈ 400 ਦੇ ਰਿਹਾ। ਪ੍ਰਸ਼ਾਂਤ ਕਿਸ਼ੋਰ ਵਰਗੇ ਬੰਦੇ ਵੀ ਜਿਹੜੇ ਹੈਗੇ, ਮੇਰੇ ਖਿਆਲ ਸਾਰੀ ਉਮਰ ਦੀ ਕ੍ਰੈਡੀਬਿਲਟੀ ਖਤਮ ਹੋ ਗਈ, ਟੀਵੀ ਚੈਨਲਾਂ ਦੀ ਕ੍ਰੈਡੀਬਿਲਟੀ ਖਤਮ ਹੋ ਗਈ। ਔਰ ਤੁਹਾਨੂੰ ਪਤਾ ਹੋਵੇ ਕਿ ਪਹਿਲਾਂ Congress ਪਾਰਟੀ ਨੇ ਕਿਹਾ ਸੀ ਵੀ ਅਸੀਂ ਇਹਨਾਂ ਦੇ ਵਿੱਚ ਨਹੀਂ ਜਾਣਾ, ਪਰ ਫਿਰ ਅਲਟੀਮੇਟਲੀ ਲਾਸਟ ਤੇ ਡਿਸਾਈਡ ਕਰ ਲਿਆ ਵੀ ਸਾਨੂੰ ਜਾਣਾ ਚਾਹੀਦਾ ਉੱਥੇ।
ਹੂੰ ਹੂੰ ਜੀ
ਬਸ ਜਿਹੜੀ ਐਗਜ਼ਿਟ ਪੋਲ ਆ ਗਈ, ਉਹ ਸਾਰੀ ਪੇਡ ਹੈਗੀ ਆ, ਉਹ ਸਾਰੀ ਕਾਰਪੋਰੇਟ ਨੇ ਜਿਹੜੀ ਕਿ ਪੈਦਾ ਕੀਤੀ ਆ, ਉਹਦੇ ਵਿੱਚੋਂ ਐਡਵਰਟਾਈਜ਼ਮੈਂਟਾਂ ਹੈਗੀਆਂ, ਹੋਰ ਚੀਜ਼ਾਂ ਤੇ ਪੈਸਾ ਲਿਆ। ਨਾਲ ਸ਼ੇਅਰ ਬਾਜ਼ਾਰ ਦਾ ਜਿਹੜੀ ਖਬਰ ਦੇਤੀ ਨੇ ਬਹੁਤ ਚੜ੍ਹ ਜਾਣਾ, ਤੇ ਲੱਖਾਂ ਕਰੋੜਾਂ ਲੋਕਾਂ ਨੇ, ਸ਼ਾਇਦ 5 ਕਰੋੜ ਲੋਕਾਂ ਨੇ ਉਹਦੇ ਵਿੱਚੋਂ ਪੈਸੇ ਜਿਹੜੇ ਇਨਵੈਸਟ ਕੀਤੇ ਆ। ਹੋਇਆ ਕੀ ਕਿ 3 ਤਰੀਕ ਨੂੰ ਜਿਹੜਾ ਸ਼ੇਅਰ ਬਹੁਤ ਚੜ੍ਹਦਾ, ਲੋਕੀ ਇਨਵੈਸਟ ਕਰਦੇ ਆ, 4 ਨੂੰ ਜਦੋਂ ਨਤੀਜੇ ਆਉਂਦੇ ਆ ਤੇ ਕੜਮ ਕਰਦਾ ਡਿੱਗ ਪੈਂਦਾ। ਤੋਂ ਉਹੀ ਲੋਕ ਜਿਹੜੇ ਬਰੋਕਰ ਹੁੰਦੇ ਆ, ਪਹਿਲਾਂ ਉਹਨਾਂ ਨੇ ਸ਼ੇਅਰ ਵੇਚੇ ਮਹਿੰਗੇ ਰੇਟ ਦੇ ਉੱਤੇ, ਅਗਲੇ ਦਿਨ ਜਦੋਂ ਡਿੱਗੇ ਆ ਫਿਰ ਸਸਤੇ ਰੇਟ ਤੇ ਖਰੀਦਦੇ।
ਹੂੰ
ਜਦੋਂ ਕਹਿੰਦੇ ਆ ਵੀ ਕਈ ਲੱਖ ਕਰੋੜਾਂ ਦਾ ਇਹ ਧੰਦਾ ਹੈਗਾ, ਉਹ ਕਾਹਦੇ ਵਾਸਤੇ ਪੈਸੇ ਚਾਹੀਦੇ ਸੀਗੇ? ਹੋ ਸਕਦਾ ਪੈਸੇ ਕਿਸੇ ਹੋਰ ਰਾਜਨੀਤਿਕ ਪਰਪਸ ਵਾਸਤੇ ਕਰਨੇ ਹੋਣ ਜਾਂ ਜਿਹੜੇ ਉਹਨੂੰ ਮੈਨੇਜ ਕਰਦੇ ਆ, ਕਿਉਂਕਿ ਰਾਜਨੀਤੀ ਬਹੁਤ ਵੱਡਾ, ਬਹੁਤ ਵੱਡਾ ਧੰਦਾ ਵੀ ਬਣ ਗਿਆ। ਤੁਸੀਂ ਦੇਖੋ ਕਿੰਨੇ ਕਿੰਨੇ ਪੈਸੇ ਜਿਹੜੇ ਹੈਗੇ ਆ ਉਹ ਖਰਚੇ ਜਾ ਰਹੇ ਆ।
ਹੂੰ
ਈਵਨ ਇੱਕ ਪੋਲਿੰਗ ਸਟੇਸ਼ਨ ਤੇ ਛੋਟੀ ਜਿਹੀ ਗੱਲ ਵਾ ਕਿ ਜੇ ਉੱਥੇ ਮਤਲਬ ਕਿੰਨੇ ਪੋਲਿੰਗ ਸਟੇਸ਼ਨ ਬਣਦੇ ਆ, 1800 2000 ਪੋਲਿੰਗ ਸਟੇਸ਼ਨ ਹੁੰਦੇ ਆ, ਤੇ ਪੋਲਿੰਗ ਸਟੇਸ਼ਨ ਨੂੰ ਮੈਨੇਜ ਕਰਨ ਵਾਸਤੇ ਇਹ ਜਿਹੜਾ ਘੱਟੋ ਘੱਟ 7-8 ਹਜ਼ਾਰ ਰੁਪਈਆ ਜਿਹੜਾ ਹੈਗਾ ਵਾ ਉੱਥੇ ਜਿਹੜੇ ਬੰਦੇ ਬੈਠਦੇ ਉਹਨਾਂ ਨੂੰ ਦਿੱਤਾ ਜਾਂਦਾ। ਚਾਰ ਬੰਦੇ ਹੁੰਦੇ ਆ ਜਿਹਨਾਂ ਨੂੰ 5-500 ਰੁਪਈਆ ਵੀ ਦਿਹਾੜੀ ਦਿੰਦੇ ਆ, ਮੋਟਰਸਾਈਕਲ ਵੀ ਚਾਹੀਦੇ ਆ, ਖਾਣ ਪੀਣ ਦਾ ਵੀ ਚਾਹੀਦਾ।
ਹੂੰ
ਤੇ ਕਰੋੜਾਂ ਰੁਪਈਆ ਦਾ ਜਿਹੜੀ ਹੈਗੀ ਆ ਇਹ ਜਿਹੜੀ ਇੱਕ ਪਾਰਲੀਮੈਂਟ ਕਾਂਸਟੀਚੁਐਂਸੀ ਦੇ ਵਿੱਚ ਇਲੈਕਸ਼ਨ ਜਿੱਤਣ ਵਾਸਤੇ ਚਾਹੀਦੇ ਆ। ਤੇ ਪੈਸਾ ਆਉਂਦਾ ਕਿੱਥੋਂ? ਇਹ ਪੈਸਾ ਤਨਖਾਹ ਵਾਲੇ ਥੋੜ੍ਹਾ ਦਿੰਦੇ ਆ, ਜਾਂ ਪੈਸਾ ਕੋਈ ਕਿਸਾਨਾਂ ਤੋਂ ਥੋੜ੍ਹਾ ਇਕੱਠਾ ਕਰਦੇ ਆ, ਜਾਂ ਪੈਸਾ ਜਿਹੜਾ ਹੋਰਨਾਂ ਲੋਕ, ਇਹ ਪੈਸਾ ਇਹਨਾਂ ਦੇ ਇਸ ਪਾਸੇ ਲਾਉਂਦਾ। ਤੇ ਇਸ ਕਰਕੇ ਉਹਨਾਂ ਜੇਪੀਸੀ ਦੀ ਮੰਗ ਕੀਤੀ ਹੈ ਜੀ। ਇੱਦਾਂ ਦਾ ਹੈ ਤੇ ਇਹਦਾ ਮਤਲਬ ਦੇਸ਼ ਸਾਡਾ ਜਿੱਦਾਂ ਮਰਜ਼ੀ ਮੈਨੇਜ ਕਰ ਲਓ, ਤੁਸੀਂ ਉਹਨਾਂ ਸੰਸਥਾ ਨੂੰ, ਦੂਸਰੀਆਂ ਸੰਸਥਾਵਾਂ ਤੇ ਸਾਰੀਆਂ ਤੇ ਤੁਸੀਂ ਡਿਮੋਲਿਸ਼ ਕਰ ਹੀ ਦਿੱਤੀਆਂ, ਚਾਹੇ ਉਹ ਤੁਹਾਡੀ ਜੁਡੀਸ਼ਰੀ ਸੀਗੀ, ਚਾਹੇ ਉਹ ਤੁਹਾਡਾ ਇਲੈਕਸ਼ਨ ਕਮਿਸ਼ਨ ਸੀਗਾ, ਚਾਹੇ ਤੁਹਾਡਾ ਮੀਡੀਆ ਸੀਗਾ। ਤੇ ਇਹ ਜਿਹੜੀ ਤੁਸੀਂ ਕਹਿੰਦੇ ਇਕੋਨਮੀ ਹੈਗੀ ਆ, ਖਾਸ ਕਰਕੇ ਜਿਹੜੀ ਆਪਣੇ ਆਪ ਜਿਹੜੀ ਤਾਂਹ ਜਾਂਦੀ ਆ, ਆਪਣੇ ਆਪ ਜਿਹੜੀ ਠਾਹ ਜਾਂਦੀ ਹੈ, ਪਰ ਇਹ ਮੈਨੀਪੂਲੇਸ਼ਨ ਹੁੰਦੀ ਆ। ਜਦੋਂ ਸਰਕਾਰ ਦੀ ਇਹਦਾ ਇੰਟਰਵੈਂਸ਼ਨ ਹੁੰਦੀ ਆ ਤੇ ਉਹ ਬਹੁਤ ਡੇਂਜਰਸ ਹੁੰਦੀ ਆ। ਸਰਕਾਰ ਦੀ ਮਨਸ਼ਾ ਸੀ ਜਾਂ ਉਹਨਾਂ ਨੇ ਆਪਣੇ ਜਿਹੜਾ ਮੋਰਲ ਨੂੰ ਜਿਹੜਾ ਅਪ ਰੱਖਣ ਵਾਸਤੇ, ਜਾਂ ਜਦੋਂ ਕਾਊਂਟਿੰਗ ਹੋ ਰਹੀ ਸੀਗੀ ਕਿਤੇ ਨਾ ਕਿਤੇ ਹੋਰ ਖੇਲਾ ਕਰਨ ਵਾਸਤੇ ਵੀ ਲੋਕਾਂ ਨੂੰ ਮੈਂਟਲੀ ਪ੍ਰਿਪੇਅਰ ਕਰ ਲਓ ਵੀ ਅਸੀਂ 350 400 ਜਿਹੜੀਆਂ ਸੀਟਾਂ ਲੈ ਰਹੇ ਹਾਂ ਤੇ ਇਹ ਕਿ ਉਸ ਪਾਸੇ ਬਿਜ਼ੀ ਹੋ ਜਾਣਗੇ, ਤੇ ਫਿਰ ਜਿਹੜੀਆਂ 240 ਆਈਆਂ, ਜਿਸ ਤਰੀਕੇ ਦੇ ਨਾਲ ਤੁਸੀਂ ਕਰਨਾ ਹੁੰਦਾ ਉਹਨੂੰ ਮੈਨੇਜ ਕਰ ਲੈਂਦੇ ਹੋ। ਪਰ ਆਪੋਜੀਸ਼ਨ ਵਾਲੇ ਬਹੁਤ ਪਹਿਲੇ ਦਿਨ ਤੋਂ ਕਲੀਅਰ ਸੀਗੇ ਕਿ ਜੋ ਉਹਨਾਂ ਨੂੰ ਗਰਾਊਂਡ ਤੋਂ ਰਿਪੋਰਟ ਮਿਲਦੀ ਸੀ, ਇਸੇ ਕਰਕੇ ਬਾਰ-ਬਾਰ ਕਹਿ ਰਹੇ ਸੀ ਵੀ ਆਪਣੇ ਪੋਲਿੰਗ ਸਟੇਸ਼ਨਾਂ ਤੇ ਤੁਸੀਂ ਡਟੇ ਰਹਿਣਾ। ਤਾਂ ਮੇਰਾ ਕਹਿਣ ਤੋਂ ਭਾਵ ਹੈ ਕਿ ਜੇ ਦੇਖਿਆ ਜਾਵੇ ਤੇ ਹੋਰ ਘਪਲੇ ਤਾਂ ਬਹੁਤ ਵੱਡੇ ਵੱਡੇ ਹੋਏ ਆ, ਇਹ ਪਹਿਲਾ ਘਪਲਾ ਨਹੀਂ ਇਹਦੇ ਵਿੱਚ ਹੋਇਆ। ਦੂਸਰੀ ਹੁਣ ਇੱਕ ਹੋਰ ਨਵੀਂ ਗੱਲ ਆਈ ਹੈ ਕਿ ਨੀਟ ਜਿਹੜਾ ਸੀਗਾ, ਨੈਸ਼ਨਲ ਐਲੀਜੀਬਿਲਟੀ ਟੈਸਟ ਜਿਹੜਾ ਸੀਗਾ ਤੁਹਾਡਾ ਮੈਡੀਕਲ ਵਾਸਤੇ, ਇਹਦਾ ਰਿਜ਼ਲਟ 14 ਤਰੀਕ ਨੂੰ ਆਉਣਾ ਸੀਗਾ ਔਰ ਉਹਦੇ ਵਿੱਚ 4 ਤਰੀਕ ਨੂੰ ਜਿੱਦਣ ਇਹ ਰਿਜ਼ਲਟ ਆਉਂਦੇ, ਉਦੋਂ ਹੀ ਨਾਲ ਦਾ ਰਿਜ਼ਲਟ ਦੇ ਦਿੱਤਾ। ਉੱਥੇ ਬਹੁਤ ਸਾਰੇ ਸਵਾਲ ਹੁੰਦੇ ਆ ਕਿ ਉਹ ਜਿਹਦੇ ਵਿੱਚੋਂ ਨੰਬਰ ਆਏ ਆ, ਓਨੇ ਨੰਬਰ ਆ ਨਹੀਂ ਸਕਦੇ, ਕੋਈ ਸੈਂਟਰਾਂ ਦੇ ਵਿੱਚੋਂ ਕੱਲਿਆਂ ਦੇ ਕੱਲੇ, ਕਿਉਂਕਿ ਉਹ ਬਹੁਤ ਪ੍ਰੈਸਟੀਜੀਅਸ ਜਿਹੜਾ ਹੁੰਦਾ ਵਾ ਐਗਜ਼ਾਮ ਹੁੰਦਾ ਵਾ। ਔਰ ਇਹ ਖਾਸ ਕਰਕੇ ਇਸ ਸਰਕਾਰ ਦੇ ਸਮੇਂ ਤੇ ਬਹੁਤ ਸਾਰੇ ਐਗਜ਼ਾਮਪਲ ਮਿਲ ਜਾਣਗੀਆਂ ਕਿ ਜਦੋਂ ਪੇਪਰ ਲੀਕ ਹੁੰਦੇ ਆ, ਜੇ ਪੇਪਰ ਲੀਕ ਨਹੀਂ ਹੁੰਦੇ ਤਾਂ ਕਿਤੇ ਨਾ ਕਿਤੇ ਹੋਰ ਕਥਾ ਕਹਾਣੀ ਇਸ ਕਿਸਮ ਦੀ ਬਣਦੀ ਰਹਿੰਦੀ ਆ। ਤਾਂ ਮੇਰਾ ਕਹਿਣ ਤੋਂ ਭਾਵ ਆ ਕਿ ਇਹ ਸਰਕਾਰ ਜਿਹੜੀ ਹੈਗੀ ਆ ਇਸ ਵੇਲੇ ਸਾਡੇ ਦੇਸ਼ ਦੇ ਵਿੱਚ, ਜਾਂ ਗੱਲ ਅਗਾਂਹ ਵੀ ਬਣਨ ਜਾ ਰਹੀ ਆ, ਇਹਨੇ ਤਾਂ ਹਰ ਚੀਜ਼ ਦੇ ਉੱਤੇ ਜਿਹੜਾ ਹੈਗਾ ਸੀ ਕੰਪਰੋਮਾਈਜ਼ ਕੀਤਾ, ਹਰ ਚੀਜ਼ ਦੇ ਉੱਤੇ ਲੋਕਾਂ ਦਾ ਜਿਹੜਾ ਜਸਟਿਸ ਮਿਲਣਾ ਸੀਗਾ ਉਹ ਉਹਨਾਂ ਨੂੰ ਨਹੀਂ ਮਿਲਿਆ। ਫਾਰ ਐਗਜ਼ਾਮਪਲ, ਜੇ ਕਰੋੜਾਂ ਬੰਦਿਆਂ ਦੇ ਪੈਸੇ ਡੁੱਬ ਗਏ ਹੋਣਗੇ ਤੇ ਉਹਨਾਂ 'ਚ ਹੋ ਸਕਦਾ ਕਿਸੇ ਨਾ ਕਿਸੇ ਨੇ ਕੋਈ ਜਿਹੜਾ ਹੈਗਾ ਉਹਨੇ ਐਕਸਟ੍ਰੀਮ ਸਟੈਪ ਵੀ ਲੈ ਲਿਆ ਹੋਵੇ। ਆਪਾਂ ਆਮ ਤੌਰ ਤੇ ਦੇਖਦੇ ਹਾਂ ਕਿ ਜਦੋਂ ਪੈਸੇ ਡੁੱਬਦੇ ਆ, ਕੋਈ ਸੁਸਾਈਡ ਕਰ ਲੈਂਦਾ ਵਾ ਜਾਂ ਕੋਈ ਜਿਹੜਾ ਹੋਰ ਘਰ ਦੇ ਵਿੱਚ ਲੜਾਈ ਪੈ ਜਾਂਦੀ ਹੈ। ਤਾਂ ਮੇਰਾ ਕਹਿਣ ਤੋਂ ਭਾਵ ਆ ਕਿ ਜਿਹੜਾ ਕ੍ਰਿਮੀਨਲ ਬਿਹੇਵੀਅਰ ਖਾਸ ਕਰਕੇ ਜਿਹੜਾ ਇਹ ਰਿਸਪੌਂਸੀਬਲ ਬੰਦਿਆਂ ਦਾ ਹੁੰਦਾ, ਉਹ ਸਾਡੇ ਲੋਕਤੰਤਰ ਵਾਸਤੇ ਵੀ ਜਾਂ ਸਾਡੇ ਸਮਾਜ ਵਾਸਤੇ ਵੀ ਬਹੁਤਾ ਚੰਗਾ ਨਹੀਂ ਹੈ। ਜੇਪੀਸੀ ਦੀ ਮੰਗ ਕੀਤੀ ਆ, ਪਰ ਬਣਾਉਣਗੇ ਨਹੀਂ। ਹਾਂ, ਇਹ ਜ਼ਰੂਰ ਹੈਗਾ ਕੱਲ੍ਹ ਨੂੰ 2 ਮਹੀਨਿਆਂ ਨੂੰ, 3 ਮਹੀਨਿਆਂ ਨੂੰ ਇਹ ਸਰਕਾਰ ਜਾਂਦੀ ਹੈ, ਕਿਉਂਕਿ ਸਰਕਾਰ ਦੇ ਚੱਲਣ ਦੇ ਲੰਮਾ ਸਮਾਂ ਚੱਲਣ ਦੀਆਂ ਮੁਸ਼ਕਲਾਂ ਬਹੁਤ ਜ਼ਿਆਦੀਆਂ। ਤੋ ਕੱਲ੍ਹ ਨੂੰ ਜੇਪੀਸੀ ਬਣ ਜਾਵੇ। ਜੇਪੀਸੀ ਇਹਨਾਂ ਨੇ ਪਹਿਲਾਂ ਵੀ ਡਿਮਾਂਡ ਕੀਤੀ ਸੀ, ਹਿੰਡਨਬਰਗ ਰਿਪੋਰਟ ਸੀ, ਅਡਾਨੀ ਜਿਹੜਾ ਸੀ ਉਹਦੀ ਰਿਪੋਰਟ ਸੀਗੀ, ਕਿਸ ਤਰੀਕੇ ਨਾਲ ਸਾਰਾ ਜਿਹੜਾ ਹੈਗਾ ਸ਼ੈਲ ਕੰਪਨੀਆਂ ਥਰੂ ਪੈਸਾ ਹੈ। ਤਾਂ ਬਹੁਤ ਵੱਡੇ ਲੈਵਲ ਤੇ ਇੱਥੇ ਘਪਲਾ ਹੋਇਆ, ਵੱਡੇ ਲੈਵਲ ਤੇ ਕੁਝ ਲੋਕਾਂ ਨੂੰ ਬਹੁਤ ਅਮੀਰ ਕੀਤਾ ਗਿਆ, ਵੱਡੇ ਲੈਵਲ ਤੇ ਕੁਝ ਲੋਕਾਂ ਨੂੰ ਜਿਹੜਾ ਹੈਗਾ ਉਹ 5 ਕਿਲੋ ਆਟੇ ਦੇ ਜੀਣ ਵਾਸਤੇ ਮਜਬੂਰ ਕੀਤਾ ਗਿਆ ਤਾਂ ਕਿ ਉਹ ਉਹਨਾਂ ਦਾ ਵੋਟ ਬੈਂਕ ਬਣਿਆ ਰਹੇ।
ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਇਸ ਫੰਡੇ ਨੂੰ ਜਿਹੜਾ ਸਟਾਕ ਮਾਰਕੀਟ ਵਾਲਾ ਵਿਰੋਧੀ ਧਿਰਾਂ ਨਹੀਂ ਸਮਝ ਸਕੀਆਂ ਉਸ ਦੌਰਾਨ, ਇਹ ਕਿਉਂਕਿ ਬਾਅਦ ਚ ਹੁਣੀ ਅੱਜ ਹੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਰਾਹੁਲ ਗਾਂਧੀ ਹੋਰਾਂ ਵੱਲੋਂ, ਇਹ ਭੇਤ ਸਾਹਮਣੇ ਲਿਆਂਦਾ ਜਾ ਰਿਹਾ ਹੈ ਕਿ ਇਹ ਇੱਕ ਸਾਡੇ ਲਈ ਬੜਾ ਮਾਰੂ ਸਾਬਤ ਹੋਇਆ। ਕਹਿਣ ਦਾ ਭਾਵ ਕਿ ਜਿਹੜੇ
ਸਮਝ ਆਉਂਦੀ ਸੀ, ਉਹਨਾਂ ਰੇਸ ਕੀਤਾ ਸੀਗਾ ਜਦੋਂ ਐਗਜ਼ਿਟ ਪੋਲ ਨੂੰ ਕਿਹਾ ਵੀ ਇਹ ਬਹੁਤ ਵੱਡਾ ਫਰਾਡ ਆ। ਜਦੋਂ ਇਹ ਸਰਕਾਰ ਦੇ ਨੁਮਾਇੰਦੇ ਕਹਿ ਰਹੇ ਆ ਕਿ ਤੁਸੀਂ ਸ਼ੇਅਰ ਖਰੀਦੋ, ਸਮਝ ਆਉਂਦੀ ਸੀਗੀ, ਪਰ ਜਦੋਂ ਹੁਣ ਸਾਰਾ ਗੁਬਾਰਾ ਫਟਿਆ ਵਾ, ਗੱਲ ਤਾਂ ਫਿਰ ਕੋਈ ਸੋਰਸਸ ਹੁੰਦੇ ਆ ਜਿੱਥੋਂ ਸਾਰੀ ਖਬਰ ਆ ਰਹੀ ਆ ਅੰਦਰੋਂ। ਹਰ ਉਹ ਵੀ ਸਰਕਾਰ ਇੰਨਾ ਸਮਾਂ ਰਹੀ ਆ, ਉਹਨਾਂ ਦੇ ਵੀ ਆਪਣੇ ਸੋਰਸਸ ਹੈਗੇ ਆ, ਕੌਨਫੀਡੈਂਟ ਵੀ ਜ਼ਿਆਦਾ ਵਾ।
ਹੂੰ ਹੂੰ ਜੀ ਜੀ ਜੀ
ਜੇ Congress ਜਾਂ ਆਪੋਜੀਸ਼ਨ ਇੰਨਾ ਪਾਵਰਫੁਲ ਨਾ ਹੁੰਦਾ ਤੇ ਇਹਨਾਂ Modi ਦੇ ਬੋਲਣ ਦੇਣਾ ਸੀ ਉਹਨਾਂ ਨੂੰ? ਇਹ ਤਾਂ ਗੱਲ ਹੀ ਨਹੀਂ ਸੁਣਦੇ, ਕੋਈ ਮੀਡੀਆ ਗੱਲ ਨਹੀਂ ਸੀ ਸੁਣਦਾ, ਕੋਈ ਪ੍ਰੈਸ ਕਾਨਫਰੰਸ ਜਿਹੜੀ ਹੁੰਦੀ ਸੀ ਉਹਨਾਂ ਨੂੰ ਜਿਹੜਾ ਹੈਗਾ ਸੀਗਾ ਲਾਈਵ ਉਹਨੂੰ ਰਿਲੇ ਨਹੀਂ ਸੀ ਹੋਣ ਦਿੰਦੇ। ਗੱਲ ਇਹ ਜੇ ਅੱਜ Modi ਸਰਕਾਰ ਜਾਂਦੀ ਆ, ਤੁਹਾਨੂੰ ਲੇਅਰਸ ਮਿਲ ਜਾਣਗੀਆਂ ਬਹੁਤ ਵੱਡੇ ਵੱਡੇ ਜਿਹੜੇ ਹੈਗੇ ਦੂਸਰੇ ਘਪਲਿਆਂ ਦੀ। ਕਿੱਦਾਂ ਅਡਾਨੀ ਰਾਤੋਂ ਰਾਤ ਇਸ ਪਾਸੇ ਹੋ ਜਾਂਦਾ, ਕਿੱਦਾਂ ਉਹਨੂੰ ਖਾਣਾਂ ਦਿੱਤੀਆਂ ਗਈਆਂ ਹਾਂ, ਕਿੱਦਾਂ ਉਹਨੂੰ ਜਿਹੜੇ ਏਅਰਪੋਰਟਸ ਦਿੱਤੇ ਗਏ ਆ, ਕਿੱਦਾਂ ਪੋਰਟਸ ਦਿੱਤੇ ਗਏ ਆ, ਕਿੱਦਾਂ 3-3 ਹਜ਼ਾਰ ਕਿਲੋ ਜਿਹੜੀ ਡਰੱਗ ਜਿਹੜੀ ਹੈਗੀ ਆ, ਹੀਰੋਇਨ ਜਿਹੜੀ ਆ, ਉਹਨਾਂ ਪੋਰਟ ਤੋਂ ਫੜੀ ਗਈ ਆ, ਉਹਨਾਂ ਦਾ ਕੀ ਬਣਿਆ? ਬਹੁਤ ਸਾਰੇ ਚੀਜ਼ਾਂ ਹੈਗੀਆਂ। ਕਿੱਦਾਂ ਉਹਨਾਂ ਨੂੰ ਇੰਨੀ ਵੱਡੀ ਜ਼ਮੀਨ ਦੇ ਦਿੱਤੀ ਗਈ ਇਸ ਤਰੀਕੇ ਦੇ ਨਾਲ, ਕਿੱਦਾਂ ਪ੍ਰਧਾਨ ਮੰਤਰੀ ਜੀ ਉਹਨਾਂ ਦੇ ਜਹਾਜ਼ ਤੇ ਚੜ੍ਹ ਕੇ ਇੱਥੇ ਆਉਂਦੇ ਆ। ਕੰਟਰਾਡਿਕਸ਼ਨ ਤੇ ਪਹਿਲੇ ਦਿਨ ਤੋਂ ਆ ਗਈ ਸੀ, ਪਰ ਉਹ ਪੋਜੀਸ਼ਨ ਵੀਕ ਬਹੁਤ ਹੋ ਗਈ। ਤੁਹਾਨੂੰ ਸ਼ਾਇਦ ਯਾਦ ਹੋਵੇ ਕਿ ਪ੍ਰਧਾਨ ਮੰਤਰੀ ਜੀ ਨੇ ਸਹੁੰ ਚੁੱਕਣੀ ਸੀ, ਗੁਜਰਾਤ ਜਿੱਥੋਂ ਅਹਿਮਦਾਬਾਦ ਤੋਂ ਪ੍ਰਾਈਵੇਟ ਜਹਾਜ਼ ਤੇ ਚੜ੍ਹ ਕੇ, ਅਡਾਨੀ ਦੇ ਜਹਾਜ਼ ਤੇ ਚੜ੍ਹ ਕੇ ਜਿਹੜਾ ਸੀ ਉਹ ਦਿੱਲੀ ਆਇਆ ਸੀ। ਉਹਦਾ ਮਤਲਬ ਕੀ ਸੀਗਾ? ਕਾਰਪੋਰੇਟ ਨਾਲ ਯਾਰੀ ਬਹੁਤ ਕਲੀਅਰ ਹੈਗੀ ਹੈ, ਕਿਉਂਕਿ ਪੈਸਾ ਜਿੰਨੀ ਖਰੀਦੋ ਫਰੋਖਤ ਕੀਤੀ ਇਹਨਾਂ ਨੇ। ਤੁਸੀਂ ਹੁਣ ਐਲੀਗੇਸ਼ਨ ਲੱਗਦੇ ਆ ਕਿ ਹਿਮਾਚਲ ਦੇ ਵਿੱਚ ਜਿਹੜੇ 6 MLA ਖਰੀਦੇ ਆ, ਉਹ ਕਿੰਨੇ ਕਿੰਨੇ ਕਰੋੜ ਦੇ ਖਰੀਦੇ ਆ, MP ਕਿੰਨੇ ਕਿੰਨੇ ਕਰੋੜ ਆ, ਰਾਜ ਸਭਾ ਦੇ ਮੈਂਬਰ ਜਿਤਾਉਂਦੇ ਦੂਸਰੇ ਨੂੰ ਪੈਸੇ ਦੇ ਕੇ। ਔਰ ਇਹ ਸਰਕਾਰਾਂ ਡੇਗੀਆਂ। ਤੁਸੀਂ ਦੇਖੋ, ਗੋਆ ਸਰਕਾਰ ਡੇਗੀ ਸੀਗੀ, ਫਿਰ ਮਹਾਰਾਸ਼ਟਰ ਸਰਕਾਰ ਡੇਗੀ ਆ, ਫਿਰ ਇਸ ਤੋਂ ਬਾਅਦ ਉੱਤਰਾਖੰਡ ਸਰਕਾਰ ਡੇਗੀ ਸੀਗੀ, ਕਿਸੇ ਵਿੱਚ ਮਨੀਪੁਰ ਸਰਕਾਰ ਡੇਗੀ ਸੀਗੀ, ਫਿਰ ਆ ਤੁਹਾਡਾ ਆਪਣਾ ਹਿਮਾਚਲ ਦੇ ਵਿੱਚ ਸਰਕਾਰ ਡੇਗੀ। ਸਭ ਤੋਂ ਵੱਡੇ ਤਾਂ ਫਰਾਡ ਜਿਹੜਾ ਹੋਇਆ ਸਰਕਾਰ ਡੇਗਣ ਦਾ, ਉਹ ਤਾਂ ਮੱਧ ਪ੍ਰਦੇਸ਼ ਦੇ ਵਿੱਚ ਸੀਗਾ, ਜਿੱਥੇ 15 ਸਾਲਾਂ ਬਾਅਦ ਕਮਲਨਾਥ ਆਪਣੀ ਤਾਕਤ ਦੇ ਵਿੱਚ ਆਏ ਸੀਗੇ, ਉਹ ਸਾਰੀ ਦੀ ਸਾਰੀ ਸਰਕਾਰ ਡੇਗਤੀ ਸੀਗੀ। ਕਿੱਦਾਂ ਧੱਕੇ ਦੇ ਨਾਲ ਤੁਸੀਂ ਇਲੈਕਸ਼ਨ ਨਹੀਂ ਲੜਨ ਦੇਣ ਉਹਦੇ ਵਿੱਚੋਂ। ਤਾਂ ਮੇਰਾ ਖਿਆਲ ਹੈ ਕਿ ਬਹੁਤ ਵੱਡਾ ਜ਼ੁਲਮ ਜਿਹੜਾ ਹੋ ਰਿਹਾ ਸੀਗਾ। ਹਾਂ, ਲੋਕਾਂ ਨੇ ਥੋੜਾ ਇਹਨਾਂ ਨੂੰ ਹੌਸਲਾ ਦਿੱਤਾ, ਆਪੋਜੀਸ਼ਨ ਸਟਰੋਂਗ ਹੋਈ ਆ, ਔਰ ਹੁਣ ਇਹ ਕਿਉਂਕਿ ਬਹੁਤ ਵੀਕ ਹੋ ਗਏ ਆ, ਮੈਨੂੰ ਨਹੀਂ ਲੱਗਦਾ। ਤੁਸੀਂ ਦੇਖਿਆ ਹੋਣਾ Modi ਸਾਹਿਬ ਦੀ ਬਾਡੀ ਲੈਂਗੁਏਜ, ਜਿਹੜਾ ਆਪਣੀ ਪਾਰਟੀ ਦਫ਼ਤਰ ਗਏ ਆ, ਉਹ ਹੌਸਲੇ ਨਹੀਂ ਸੀਗੇ, ਕਿਉਂਕਿ Modi ਸਾਹਿਬ ਨੇ 2002 ਤੋਂ ਜਦੋਂ ਗੋਧਰਾ ਦੰਗਿਆਂ ਤੋਂ ਬਾਅਦ ਜਿਹੜੀਆਂ ਸਰਕਾਰਾਂ ਬਣੀਆਂ ਉੱਥੇ ਜਾਂ ਇੱਥੇ 10 ਸਾਲ ਬਾਅਦ ਐਬਸੋਲਿਊਟ ਮੈਜੋਰਟੀ ਨਾਲ ਰਾਜ ਕੀਤਾ। ਉੱਥੇ ਇੱਕ ਚੈਲੰਜ ਕਿੰਗ ਸੀਗਾ। ਸਾਰੀਆਂ ਆਪਣੀ ਦੇਖੋ, Modi Modi ਹੋ ਰਹੀ ਹੈ, Modi ਦੀ ਸਰਕਾਰ, Modi ਦੀ ਜਿਹੜੀ ਗਰੰਟੀ ਹੈਗੀ ਆ, Modi ਹੈ ਤਾਂ ਮੁਮਕਿਨ ਹੈ। ਮਤਲਬ ਮੇਰਾ ਪੁਆਇੰਟ ਕਹਿਣ ਤੋਂ ਭਾਵ ਹੈ ਕਿ ਇੰਨੀ ਹਰ ਚੀਜ਼ ਨੂੰ ਬੁਲਡੋਜ਼ ਕਰਨਾ, ਰਿਡੀਕਿਊਲ ਕਰਨਾ ਜਾਂ ਪਰਵਾਹ ਹੀ ਨਾ ਕਰਨੀ, ਮੀਡੀਆ ਦੇ ਉੱਤੇ ਕਿਸ ਤਰੀਕੇ ਨਾਲ ਕੰਟਰੋਲ ਕੀਤਾ, ਸੰਸਥਾਵਾਂ ਦੇ ਕਿਸ ਤਰੀਕੇ ਨਾਲ ਕੰਟਰੋਲ ਕੀਤਾ, ਕਿੱਦਾਂ ED CBI ਦੀ ਜਿਹੜੀ ਹੈਗੀ ਆ ਯੂਜ਼ ਮਿਸਯੂਜ਼ ਕੀਤਾ, ਉਹਦੇ ਵਿੱਚੋਂ ਕਿਸ ਤਰੀਕੇ ਨਾਲ ਆਪਣੇ ਵਿਰੋਧੀਆਂ ਨੂੰ ਜਿਹੜਾ ਹੈਗਾ ਉਹ ਖਤਮ ਕੀਤਾ, ਚਾਹੇ ਉਹ ਵਿਸ਼ਵ ਜਿਹੜੀ ਉਹ ਸੀ, ਕਿਸ ਤਰੀਕੇ ਨਾਲ ਮੁੜ ਕੇ ਧਾਰਮਿਕ ਲੀਡਰ ਵੀ ਬਣ ਗਏ। ਪ੍ਰਾਣ ਪ੍ਰਸਥਾਨ ਜਿਹੜਾ ਸੀਗਾ, ਜਿਹੜਾ ਰਿਲੀਜੀਅਸ ਸ਼ੰਕਰਾਚਾਰੀਆ ਦਾ ਕੰਮ ਸੀ, ਉਹ ਕਰਨਾ ਸ਼ੁਰੂ ਕਰਤਾ। ਕਿੱਦਾਂ ਕਿੰਨੇ ਸੂਟ ਬਦਲਦੇ ਆ, ਮਤਲਬ ਨਾਰਮਲ ਤਰੀਕੇ ਦੇ ਨਾਲ ਤਿੰਨ ਤਿੰਨ ਚਾਰ ਚਾਰ ਸਾਰੇ ਸ਼ੌਕ, ਹੋਰ ਸ਼ੌਕ ਕਿੰਨੇ ਵੀ ਹੋ ਸਕਦੇ ਆ। ਤਾਂ ਮੇਰਾ ਕਹਿਣ ਤੋਂ ਭਾਵ ਹੈਗਾ ਕਿ ਵਰਤਾਰਾ ਹੀ ਅਲਟੀਮੇਟਲੀ ਬਹੁਤ ਵੱਡਾ ਚੈਲੰਜ ਸੀਗਾ, ਤੇ ਜਿਹਦੇ ਵਿੱਚ ਬਾਕੀ ਗੱਲਾਂ ਤਾਂ ਆਪੋਜੀਸ਼ਨ ਦੀ ਤੇ ਵੌਇਸ ਬਿਲਕੁਲ ਖਤਮ ਹੋ ਗਈ। ਤੁਸੀਂ ਦੇਖੋ, ਮੀਡੀਆ ਆਪੋਜੀਸ਼ਨ ਨੂੰ ਸਵਾਲ ਕਰਦਾ, ਅਜੇ ਵੀ ਕਰਦਾ ਵਾ।
ਹੂੰ
ਆਮ ਤੌਰ ਤੇ ਮੀਡੀਆ ਕੰਮ ਹੁੰਦਾ ਕਿ ਰੂਲਿੰਗ ਪਾਰਟੀ ਨੂੰ ਕਰੋ, ਉਹਦੇ ਵਿੱਚੋਂ ਡਰਦੇ ਆ ਸਾਰੇ, ਬੋਲਦੇ ਨਹੀਂ।
ਖੈਰ ਡਾਕਟਰ ਸਾਹਿਬ, ਡੈਮੋਕ੍ਰੇਸੀ ਲਈ ਆਪੋਜੀਸ਼ਨ ਦਾ ਮਜ਼ਬੂਤ ਹੋਣਾ ਇੱਕ ਚੰਗੇ ਸੰਕੇਤ ਨੇ। ਖੈਰ ਦੇਸ਼ ਲਈ ਸਰਕਾਰ ਜਿਹੜੀ ਮਰਜ਼ੀ ਹੋਵੇ, ਪਰ ਜਿਹੜਾ ਵਿਰੋਧੀ ਧਿਰ ਹੈ ਉਹ ਬਹੁਤ ਮਜ਼ਬੂਤ ਹੋਣਾ ਚਾਹੀਦਾ ਤਾਂ ਕਿ ਸਰਕਾਰ ਦੀਆਂ ਜਿਹੜੀਆਂ ਲਗਾਮਾਂ ਖੁੱਲੀਆਂ ਨਾ ਰਹਿਣ। ਆਪਾਂ ਕੀ ਮੰਨ ਸਕਦੇ ਹਾਂ ਹੁਣ, ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਦੀ ਪਹਿਲਾਂ ਤਰੀਕ ਸਹੁੰ ਚੁੱਕ ਸਮਾਗਮ ਦੀ ਐਡਵਾਂਸ ਸੀਗਾ, ਜਿਹੜੀ ਹੁਣ ਲੇਟ ਹੋ ਰਹੀ ਹੈ, ਸ਼ਾਇਦ 9 ਤੱਕ ਪਹੁੰਚ ਗਈ ਹੈ ਸ਼ਾਮ ਤੱਕ। ਕੀ ਮੰਨਦੇ ਆ ਕਿ ਕੋਈ ਜਿਹੜੀਆਂ NDA ਦੇ ਵਿੱਚ ਕੋਈ ਘਾਲਾ ਮਾਲਾ ਹੈ, ਕੋਈ ਫਿਕਸਿੰਗ ਹੋ ਰਹੀ ਹੈ ਮੰਤਰੀਆਂ ਨੂੰ ਲੈ ਕੇ, ਜਾਂ ਕਿਵੇਂ ਆਪਾਂ ਦੇਖ ਸਕਦੇ ਹਾਂ ਸਾਰਾ ਕੁਝ?
ਦੇਖੋ, ਇੱਕ ਗੱਲ ਤਾਂ ਬੜੀ ਕਲੀਅਰ ਆ, ਇਹਨਾਂ ਦੋਵਾਂ ਨੇ ਬੰਦਾ ਆਪਣੇ ਹੁੰਦਾ ਹੈ ਕਿ ਦੁੱਧ ਤੋਂ ਸੜਿਆ ਲੱਸੀ ਨੂੰ ਵੀ ਫੂਕਾਂ ਮਾਰ ਕੇ ਪੀਂਦਾ।
ਹੂੰ ਜੀ ਜੀ।
ਚੰਦਰ ਬਾਬੂ ਨਾਇਡੂ 1996 ਦੇ ਵਿੱਚ ਦੇਵਾ ਗੌੜਾ ਵੇਲੇ ਜਿਹੜਾ ਸੀਗਾ ਉਹ ਕੇਂਦਰੀ ਰਾਜਨੀਤੀ ਦੇ ਵਿੱਚ ਆਏ ਸੀਗੇ, 98 ਤੱਕ ਰਹੇ। ਫਿਰ 1999 ਦੇ ਵਿੱਚ ਉਹ NDA ਦੇ ਕਨਵੀਨਰ ਬਣ ਗਏ ਸੀ, 2004 ਦੇ ਵਿੱਚ ਰਹੇ। 20 ਸਾਲਾਂ ਬਾਅਦ, 20 ਸਾਲਾਂ ਦੇ ਜਲਾ ਵਤਨ ਤੋਂ ਬਾਅਦ ਉਹ ਦੁਬਾਰਾ ਪੱਖ ਦੇ ਵਿੱਚ ਆਏ ਆ। ਔਰ ਤੁਸੀਂ ਦੇਖਿਆ ਹੋਣਾ ਕਿ ਪਹਿਲੇ ਸਮੇਂ ਦੇ ਵਿੱਚ ਉਹਨਾਂ ਨੂੰ ਜੇਲ੍ਹ ਵੀ ਜਾਣਾ ਪਿਆ। ਇਸੇ ਜਿਹੜੇ ਹੋਮ ਮਿਨਿਸਟਰ ਸੀਗੇ, ਇਹਨਾਂ ਬਾਰੇ ਜੋ ਸ਼ਬਦ ਅਪਸ਼ਬਦ ਬੋਲੇ, ਔਰ ਉਹਨਾਂ ਨੂੰ ਬਹੁਤ ਕਲੀਅਰ ਆ ਕਿ ਜਦੋਂ ਇੱਕ ਰੀਜਨਲ ਪਾਰਟੀ BJP ਨਾਲ ਲੱਗਦੀ ਹੈ ਤੇ ਉਹਨੂੰ ਖਾ ਜਾਂਦੀ ਹੈ। ਦੂਸਰੇ ਪਾਸੇ ਨਤੀਸ਼ ਬਾਬੂ ਨੂੰ ਤੁਸੀਂ ਦੇਖੋ ਕਿੱਡਾ ਵੱਡਾ ਉਹਦਾ ਆਧਾਰ ਹੁੰਦਾ ਸੀਗਾ, ਪਿਛਲੀਆਂ ਚੋਣਾਂ ਦੇ ਵਿੱਚ ਜਿਹੜਾ ਸੀਗਾ ਉਹਦਾ ਸਭ ਤੋਂ ਥੱਲੇ ਆਧਾਰ ਪਹੁੰਚ ਗਿਆ। ਇਸ ਵੇਲੇ 43 ਸੀਟਾਂ ਉਹਦੀਆਂ ਵਾ, 76 ਆਰਜੇਡੀ ਦੀਆਂ ਵਾ, 75 ਸ਼ਾਇਦ BJP ਦੀਆਂ ਵਾ। ਬਹੁਤ ਉਹਨਾਂ ਨੂੰ ਕਲੀਅਰ ਆ ਸਾਰੀ ਗੱਲ, ਪਰ ਉਹ ਕਿਉਂਕਿ Congress ਦੇ ਅਗੇਂਸਟ ਖੜੇ ਉਸ ਤਰੀਕੇ ਦੇ ਨਾਲ। ਦੂਸਰੀ ਗੱਲ ਹੈਗੀ ਕਿ ਜਿਹੜੇ ਇਹਨਾਂ ਦੇ ਮੈਨੀਫੈਸਟੋ ਹੈਗੇ ਆ, ਉਹ BJP ਦੇ ਮੈਨੀਫੈਸਟੋ ਦੇ ਨਾਲ ਮੇਲ ਨਹੀਂ ਖਾਂਦੇ। ਸਭ ਤੋਂ ਵੱਡੀ ਕੰਟਰਾਡਿਕਸ਼ਨ ਇਹ ਹੈਗੀ।
ਹੂੰ
ਜਨਤਾ ਦਲ ਯੂ ਵੀ ਜਿਹੜਾ ਹੈਗਾ ਵਾ, ਉਹ ਬੈਕਵਰਡ ਕਾਸਟ ਵਿੱਚ ਮੁਸਲਿਮ ਵੀ ਆਉਂਦੇ ਆ, ਉਹਦੀ ਰਿਜ਼ਰਵੇਸ਼ਨ ਦੀ ਗੱਲ ਕਰਦਾ, ਕਾਸਟ ਸੈਂਸਸ ਦੀ ਗੱਲ ਕਰਦਾ। ਇਸੇ ਤਰੀਕੇ ਨਾਲ ਜਿਹੜਾ ਚੰਦਰ ਬਾਬੂ ਨਾਇਡੂ ਉਹ ਉਹਦੀ ਗੱਲ ਕਰਦਾ। ਬਾਕੀ ਦੇ ਸਾਰੇ ਉੱਦਾਂ ਹੀ ਆ। ਅੱਜ ਤੁਸੀਂ ਦੇਖਿਆ ਹੋਣਾ ਕਿ ਸ਼ਰਦ ਪਵਾਰ ਦਾ ਜਿਹੜਾ ਟੁੱਟਿਆ ਗਰੁੱਪ ਸੀ ਅਜੀਤ ਪਵਾਰ ਦਾ, ਉਹ ਫਿਰ ਵਾਪਸ ਜਾਣਾ ਚਾਹੁੰਦਾ ਵਾ। ਸ਼ਿੰਦੇ ਦੇ ਐਮਪੀ ਜਿਹੜੇ ਆ, ਉਹ ਫਿਰ ਮਗਰਲੇ ਪਾਸੇ ਜਾਣਾ ਚਾਹੁੰਦੇ ਆ। ਬਹੁਤ ਸਾਰੀਆਂ ਸਮੱਸਿਆ ਹੈਗੀਆਂ। ਫਿਰ ਦੂਸਰੀ ਗੱਲ ਹੈਗੀ ਕਿ ਜੇ ਉਹ ਸਪੀਕਰ ਦਾ ਆਫਿਸ ਮੰਗਣਗੇ, ਪਹਿਲੀ ਮੰਗ ਤਾਂ ਉਹਨਾਂ ਦੀ ਹੋਣੀ ਹੈਗੀ ਆ ਜਾਂ ਹੋਣੀ ਚਾਹੀਦੀ ਕਿ ਅਮਿਤ ਸ਼ਾਹ ਹੋਮ ਮਿਨਿਸਟਰ ਨਹੀਂ ਬਣੂਗਾ। ਤੇ ਅਮਿਤ ਸ਼ਾਹ ਹੋਮ ਮਿਨਿਸਟਰ ਨਹੀਂ ਬਣਦੇ ਤੇ Modi ਸਾਹਿਬ ਤਾਂ ਸਮਝ ਲਓ ਵੀ ਜਿਹੜੀ ਸੱਜੀ ਬਾਂਹ ਹੈਗੀ ਆ, ਉਹਦੇ ਉੱਤੇ ਬਹੁਤ ਵੱਡਾ ਅਸਰ ਪਊਗਾ।
ਹੂੰ
ਫਿਰ ਅੱਗੇ ਫੈਸਲੇ ਆਪਣੀ ਮਰਜ਼ੀ ਨਾਲ ਲੈਂਦੇ ਸੀਗੇ, ਭੇਜਤਾ, ਸਾਈਨ ਕਰਾਤੇ।
ਹੂੰ
ਹੁਣ ਫੈਸਲੇ ਜਿਹੜੇ ਹੈਗੇ ਆ ਉਹਨਾਂ ਨੂੰ ਸਾਰਿਆਂ ਦੀ ਸਹਿਮਤੀ ਨਾਲ ਲੈਣੇ ਪੈਣਗੇ। Modi ਸਾਹਿਬ ਨੇ ਪਿਛਲੇ 20-24 ਸਾਲਾਂ ਤੋਂ ਆਪਣੀ ਮਰਜ਼ੀ ਨਾਲ ਕੰਮ ਕੀਤਾ। ਕੀ ਉਹ 75 ਸਾਲਾਂ ਦੀ ਉਮਰ ਦੇ ਵਿੱਚ ਆਪਣਾ ਸੁਭਾਅ ਬਦਲ ਲੈਣਗੇ? ਇਹ ਪੋਸੀਬਲ ਨਹੀਂ ਹੈਗਾ। ਤੋ ਦੇਸ਼ ਦੀਆਂ ਪ੍ਰਸਥਿਤੀਆਂ ਬਹੁਤ ਹੀ ਜਿਹੜੀਆਂ ਹੈਗੀਆਂ, ਅਜੇ RSS clear ਨਹੀਂ ਕੀਤਾ। ਤੁਸੀਂ ਦੇਖਿਆ ਹੋਣਾ ਗਡਕਰੀ ਸਾਹਿਬ ਜਿਹੜੇ ਹੈਗੇ ਆ, ਉਹ ਕਿਸੇ ਮੀਟਿੰਗ ਦੇ ਵਿੱਚ ਨਹੀਂ ਆਏ। RSS ਦੀ ਸਟੇਟਮੈਂਟ ਨਹੀਂ ਆਈ। BJP ਦਾ ਜਿਹੜਾ ਹੈਗਾ ਵਿਧਾਨ ਜਿਹੜਾ ਮੰਡਲ ਹੈਗਾ, ਪਾਰਲੀਮੈਂਟਰੀ ਜਿਹੜਾ ਦਲ ਹੈਗਾ, ਉਹਨਾਂ Modi ਸਾਹਿਬ ਨੂੰ ਸਿਲੈਕਟ ਨਹੀਂ ਕੀਤਾ। NDA ਵੱਲੋਂ ਪਾਸੇ ਉਹਨਾਂ ਨੇ ਲੈ ਲਿਆ ਉਹਦੇ ਵਿੱਚੋਂ ਕਰਕੇ। ਤਾਂ ਕੰਟਰਾਡਿਕਸ਼ਨ ਬਹੁਤ ਬਣ ਜੂ ਸਰਕਾਰ, ਪਰ ਇਹ ਸਰਕਾਰ ਦੀ ਜਿਹੜੀ ਚੱਲਣਾ ਜਿਹੜਾ ਹੈਗਾ ਵਾ, ਉਹ 'ਚ ਬਹੁਤ ਸਾਰੇ ਚੈਲੰਜ ਹੈਗੇ ਤੇ ਇਸ ਕਰਕੇ ਲੋਕਾਂ ਦੇ ਮੁੱਦੇ ਵੀ ਹੈਗੇ ਆ। ਜਿੱਦਾਂ ਜਨਤਾ ਦਲ ਯੂ ਵਾਲੇ ਕੇਸੀ ਤਿਆਗੀ ਸਾਹਿਬ ਨੇ ਕਹਿਤਾ ਕਿ ਅਗਨੀਵੀਰ ਯੋਜਨਾ ਜਿਹੜੀ ਉਹਦਾ ਰਿਵਿਊ ਹੋਣਾ ਚਾਹੀਦਾ। ਵੱਡਾ ਸਵਾਲ ਇਹ ਆ, ਇਹਨਾਂ ਦਾ ਮੁਰਸ਼ਿਦ ਦਾ ਸਵਾਲ ਸੀਗਾ। ਤੋ ਮੈਨੂੰ ਨਹੀਂ ਲੱਗਦਾ ਕਿ ਇਹ, ਹਾਂ, ਇਹ ਦੀ ਆ, ਇਹ ਸਰਕਾਰ ਬਣ ਕੇ ਟੁੱਟਦੀ ਆ, ਫਿਰ Modi ਸਾਹਿਬ ਉਸ ਵੇਲੇ ਨਾਲ ਜਾਂਦੇ ਇੱਥੋਂ ਛੱਡ ਕੇ ਵਿੱਚੋਂ, ਤੇ ਫਿਰ ਉਹ ਪਿਛਾਂਹ ਨਹੀਂ ਵੇਖਣਗੇ। ਜੇ ਹੁਣ INDIA ਸਰਕਾਰ ਬਣਦੀ ਹੈ ਤਾਂ ਉਹਨਾਂ ਲਈ ਬਹੁਤ ਸਾਰੀ ਸਪੇਸ ਬਣੀ ਰਹਿੰਦੀ ਆ। ਇਸ ਲਈ ਤੇ ਮੈਂ ਤਾਂ ਇਹੀ ਸੋਚਦਾ ਵੀ Modi ਸਾਹਿਬ ਦੀ ਸਰਕਾਰ ਬਣੇ 2 ਮਹੀਨੇ, 3 ਮਹੀਨੇ, 4 ਮਹੀਨੇ, 6 ਮਹੀਨੇ, 8 ਮਹੀਨੇ ਵੀ ਚੱਲ ਜੇ, ਸਾਲ ਵੀ ਚੱਲ ਜੇ, Modi ਮੈਜਿਕ ਖਤਮ ਹੋ ਗਿਆ। ਬਿਹਾਰ ਦੀਆਂ ਚੋਣਾਂ ਹੋਣ ਵਾਲੀਆਂ, ਮਹਾਰਾਸ਼ਟਰ ਦੀਆਂ ਚੋਣਾਂ ਹੋਣ ਵਾਲੀਆਂ ਵਾ, ਹੋਰ ਕਈ ਸਟੇਟਾਂ ਦੀਆਂ ਚੋਣਾਂ ਹੋਣ ਵਾਲੀਆਂ। ਮਹਾਰਾਸ਼ਟਰ ਦੇ ਆਲਮੋਸਟ ਨਹੀਂ ਲੱਗਦਾ ਵੀ ਸਰਕਾਰ ਇਹਨਾਂ ਦੀ ਹੋਰ 5-10 ਦਿਨ ਸੇ ਉਹ ਤੋਂ ਪਹਿਲਾਂ ਸ਼ਾਇਦ ਡਿੱਗ ਪਵੇ, ਇਹ ਵੀਕ ਹੋ ਜਾਊਗਾ। Modi ਮੈਜਿਕ ਚਲਾ ਗਿਆ। Modi ਇੱਕ ਸਿੰਬਲ ਸੀਗਾ, ਇੱਕ ਜਿਹੜਾ ਹੈਗਾ ਅਥਾਰਟੇਰੀਅਨ ਕਰੈਕਟਰ ਸੀ, ਜਿਹੜਾ ਸਾਰਾ ਤਾਕਤਾਂ ਆਪਣੇ ਹੱਥ ਰੱਖਦਾ ਸੀ, ਦਹਿਸ਼ਤ ਨੂੰ ਖਿਲਾਰਦਾ ਸੀਗਾ, ਉਹ ਲੋਕਾਂ ਨੂੰ ਡਰ ਲੱਗ ਗਿਆ ਵਾ। ਇਸ ਕਰਕੇ ਜਿਹੜੀ ਤੁਸੀਂ ਲੋਕਤੰਤਰ ਦੀ ਗੱਲ ਕੀਤੀ ਸੀਗੀ, ਵਿਰੋਧੀ ਧਿਰ ਬਹੁਤ ਤਕੜਾ ਹੈ, ਪਰ ਵਿਰੋਧੀ ਧਿਰ ਨੇ ਸਾਰੀਆਂ ਜਿਹੜੇ ਜ਼ੁਲਮ ਜ਼ਬਰ ਸੀਗੇ ਪਿਛਲੇ ਸਮੇਂ ਦੇ, ਉਹਨੂੰ ਝੱਲਦਾ ਹੋਇਆ ਅਗਲੇ ਪਾਸੇ ਹੋਇਆ, ਚਾਹੇ ਉਹ Congress ਪਾਰਟੀ ਜਾਂ ਹੋਰ ਪਾਰਟੀਆਂ। ਇੱਕ ਨਵਾਂ ਖੇਲਾ ਜਿਹੜਾ ਸ਼ੁਰੂ ਹੋਇਆ ਵਾ, ਇਹ ਲੋਕਤੰਤਰ ਦੇ ਹੱਕ ਦੇ ਵਿੱਚ ਹੈ, ਲੋਕਾਂ ਦੇ ਹੱਕ।
ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਰਾਜਸੀ ਮਾਹਰ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਜੀ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਇਹ ਸਾਰੇ ਪੱਖਾਂ ਲਈ ਸਾਡੇ ਨਾਲ ਅੱਜ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.